ਹਾਂਜੀ।
ਹੈਲੋ, ਕੀ ਹਾਲ ਆ ਭੋਲੇ?
ਠੀਕ ਹੈ ਜੀ, ਕੌਣ ਜੀ?
ਮੈਂ ਲੋਹਗੜ੍ਹੋਂ ਬੋਲਦਾ, ਬਲਬੀਰ ਸਿੰਘ।
ਅੱਛਾ ਅੱਛਾ, ਹੋਰ ਠੀਕ ਠਾਕ ਜੀ?
ਉਹ ਉਹ ਹਾਂ, ਉਹ ਭਾਪੇ ਦਾ ਸਾ- ਜਾਤੀ certificate ਬਣਿਆ ਹੋਇਆ?
ਠੀਕ। ਪਾਪੇ ਦਾ?
ਹਾਂ।
ਉਹ ਤਾਂ ਉੱਥੇ ਗਿਆ ਪਾਪੇ ਦਾ, ਸ਼ਾ- ਮੇਰੇ ਪਾਪੇ ਦਾ ਜਿਹੜੀ ਜਾਤੀ ਆਤੀ ਪਰ।
ਹਾਂ, ਤੇਰੇ ਪਾਪੇ ਦਾ ਜਾਤੀ certificate.
ਹੈਲੋ,
ਹੈਲੋ, ਤੇਰੇ ਪਾਪੇ ਦਾ ਜਾਤੀ certificate.
ਪਾਪੇ ਦਾ, ਪਾਪੇ ਨੂੰ certificate, ਪਾਪੇ ਨੂੰ ਫੜਾਇਆ ਜੀ ਤੁਸੀਂ certificate?
ਉਹ ਤੇਰੇ ਪਾਪੇ ਦਾ ਜਾਤੀ certificate ਬਣਿਆ ਹੋਇਆ ਹਰੀ।
ਆ ਜਾ ਗੱਲ ਕਰੀ।
ਹਾਂ। ਹੈਲੋ।
ਹੈਲੋ।
ਹੈਲੋ, ਉਹ ਪਾ- ਪਾਪੇ ਦਾ ਜਾਤੀ certificate ਪੁੱਛਣਾ ਸੀਗਾ, ਬਣਿਆ ਹੋਇਆ ਹੈਗਾ?
ਹਾਂ, ਕੌਣ ਬੋਲ ਰਿਹਾ ਜੀ?
ਮੈਂ ਲੋਹਗੜ੍ਹੋਂ ਬੋਲਦਾ, ਬਲਵੀਰ ਸਿੰਘ।
ਹੈਲੋ।
ਹੈਲੋ।
ਬੋਲਦਾ ਤਾਂ ਕੋਈ ਨਹੀਂ।
ਹੈਲੋ।
ਕੀ?
ਉਹ ਬੈਂਕ ਚ ਖਾਤਾ ਭੋਲੇ ਦਾ ਤਾਂ ਤੇਰੀ
ਕੌਣ ਕਹਿੰਦਾ?
ਨਹੀਂ।
ਖਾਤਾ ਚੱਲ ਤੇ ਉਹ ਕਹਿੰਦਾ ਦਾਦੇ ਦਾ ਨਹੀਂ ਜਾਂਦਾ।
ਹਾਂ।
ਪਹਿਲਾਂ ਆ ਗਿਆ ਸੀ ਤੇ ਪਾਪਾ ਆ ਨਾ ਹੋਵੇ ਕਿਤੇ ਖਾਤੇ ਵਾਸਤੇ।
ਹੈਲੋ, ਆ ਤਾਂ ਕਹਿੰਦੇ loghar ਤੋਂ ਬੋਲਦੇ।
ਹੈਲੋ। ਆ loghar ਤੋਂ ਹੀ ਬੋਲਦਾ।
ਕਿੱਥੋਂ ਬੋਲਦੇ ਹੋ ਤੁਸੀਂ?
ਲੋਹਗੜ੍ਹੋਂ।
ਅੱਛਾ ਬਾਈ, ਸਤਿ ਸ੍ਰੀ ਅਕਾਲ ਆ।
ਸਤਿ ਸ੍ਰੀ ਅਕਾਲ। ਹੁਣ ਸੁਣਿਆ ਉਹਨੂੰ, ਮੈਂ ਕਦੋਂ ਦਾ ਬੋਲਦਾ ਗਾ।
ਮੈਂ ਤਾਂ ਤੇਰੀ ਆਵਾਜ਼ ਹੀ ਨਹੀਂ ਪਛਾਣ ਆਈ ਬਾਈ, ਹੁਣ ਠੀਕ ਆ ਤੂੰ?
ਆ ਜਾਣੀ ਆਈ ਬਾਜ ਨੂੰ। ਪਾਪੇ ਦਾ ਜਾਤੀ ਸਾਡੇ ਬਣਿਆ ਹੋਇਆ।
ਕਿਵੇਂ ਲਾ ਲਿਆ ਫੋਨ?
ਉਹ ਪਾਪੇ ਦਾ ਜਾਤੀ ਸਾਥੀ ਬਾਰੇ ਪੁੱਛਦਾ ਮੈਂ ਤਾਂ, ਕਿਵੇਂ ਲਾ ਲਿਆ ਫੋਨ ਦੱਸ।
ਕਿਹਦਾ?
ਪਾਪੇ ਦਾ। ਖਰਚਾ।
ਉਹ ਸਾਥੋਂ ਤਾਂ ਨਹੀਂ ਆ ਗਿਆ ਭਲਾ ਬੀਬੀ ਕਰਕੇ।
ਉਹ ਬੀਬੀ ਕਰਕੇ ਗਿਆ ਹੂੰ, ਪਤਾ ਤਾਂ ਹੋਊਗਾ ਵੀ ਜਾਤੀ certificate ਬਣਿਆ ਹੋਇਆ ਘਰੇ, ਐ ਤਾਂ ਪਤਾ ਵੀ ਡਿਊਟੀ ਕਰੀ ਆ ਉਹਨੇ ਮਿਹਨਤ।
ਬੀਬੀ ਕਿਹਦਾ? ਆਪਣੀ ਜਿੰਦਰ ਦਾ
ਪਾ- ਉਹ ਪਾਪੇ ਦਾ।
ਹੈ?
ਉਹ ਹਰੀ ਗੱਲ ਹਰੀ ਸਿੰਘ ਦਾ ਪਾਪੇ ਦਾ।
ਪਾਪੇ ਦਾ ਜਾਤੀ ਸੱਟ ਬਣਿਆ ਹੋਇਆ। ਬ- ਪਾਪੇ ਦਾ ਜਾਤੀ ਜਾਤੀ certificate ਬਣਿਆ ਹੋਇਆ। ਉਹਦਾ ਪੱਖੋਂ ਭੋਗ ਤੇ ਗਿਆ ਤੇ ਬਹੂ ਮਰ ਗਈ ਕੋਈ।
ਉਹ ਗੱਪੋਂ ਪੁੱਛਦਾ ਦਾ ਮੈਂ ਜਾਤੀ certificate ਆ।
ਉਹ ਕਹਿੰਦਾ ਸਾਨੂੰ ਤਾਂ ਪਤਾ ਨਹੀਂ, ਇਹਦੀ ਪੁੱਛ ਕੇ ਦੱਸ।
ਤੇਰਾ ਜਾਤੀ certificate ਬਣਿਆ ਹੋਇਆ?
ਆਹੋ, ਫਿਰ ਜੇ ਪਤਾ ਜੇ ਪਾਪਾ ਜੇ ਤਾਂ ਪਾਪਾ ਘਰੇ ਹੁੰਦਾ ਫਿਰ ਤਾਂ ਪਤਾ ਲੱਗ ਜਾਂਦਾ, ਇੰਨਾ ਸਾਨੂੰ ਨੀ ਨਾ ਪਤਾ ਉਹਦੇ ਕਾਗਜ਼ ਪੱਤਰਾਂ ਦਾ।
ਆ ਭੋਲੇ ਨਾਲ ਭੋਲੇ ਦਾ ਬਣਿਆ ਹੋਇਆ ਵਾ।
ਤੇਰਾ ਬਣਿਆ ਹੋਇਆ? ਤੇਰਾ ਬਣਿਆ? ਇਹ ਤਾਂ ਬਣਾਈ ਨਹੀਂ ਕਹਿੰਦਾ ਮੈਂ ਤਾਂ।
ਨਾ, ਇਹ ਕਹਿੰਦਾ ਮੈਂ ਤਾਂ ਬਣਾਇਆ ਨੀ ਜਾਤੀ certificate, ਫਿਰ ਕਿੱਥੇ ਲੋੜਾਂ ਵੀ ਫਿਰੀ ਜਾਂਦਾ ਹੋਗਾ।
ਇਹ ਤਾਂ ਜ਼ਰੂਰੀ ਆ ਕਹਿੰਦਾ ਜਾਤੀ ਜਾਤੀ ਬਗੇਟ ਬਣਾਉਣਾ। ਲੈ ਗੱਲ ਕਰ ਲੈ। ਲੈ ਵੀ।
ਹੁਣ
ਮੈਂ ਤਾਂ ਸਮਝ ਹੀ ਨਹੀਂ ਆਉਂਦੀ ਵੀ ਇਹ ਬੋਲ ਕਿਵੇਂ ਬੋਲਿਆ ਗਿਆ।
ਨਾ ਸਮਝ ਨਹੀਂ ਆਉਂਦੀ ਤੈਨੂੰ।
ਹੈਲੋ।
ਹੈਲੋ।
ਹਾਂ, ਬਲਬੀਰ ਸਿੰਘ ਹੈਲੋ।
ਹਾਂ, ਬਲਵੀਰ ਸਿੰਘ ਆ।
ਹਾਂ, ਕਿਵੇਂ ਆ, ਠੀਕ ਹੋ ਤੁਸੀਂ?
ਉਹ ਠੀਕ ਆ, ਤੇ ਮੈਨੂੰ ਪਾਪੇ ਦਾ ਜਾਤੀ certificate, ਮੇਰੇ ਘਰੇ ਬੰਦੇ ਬੈਠੇ ਨੇ, ਉਹਨਾਂ ਨੂੰ ਗੱਲ ਦੱਸਣੀ ਆ ਵਿਚਾਰੇ, ਉਹਨੇ ਮੁੜਨਾ ਗਾ।
ਸਾਥੀ ਵੀ ਦੇਖੋ ਪੱਖੋਂ ਕਲਾਂ ਨੂੰ ਗਏ ਹੋਏ ਨੇ, ਆਥਣੇ ਮੁੜਨਗੇ।
ਨਾ ਇੰਨੀ ਗੱਲ ਕਹਿੰਦੇ ਪੱਖੋ ਕਲਾਂ ਨੂੰ ਗਏ ਹੋਏ ਨੇ ਬਸ। ਤੁਸੀਂ ਦੱਸ ਦਿਓ, ਜੇ ਤਾਂ ਬਣਿਆ ਤਾਂ ਦੱਸ ਦਿਓ, ਨਹੀਂ ਬਣਿਆ ਤਾਂ ਦੱਸ ਦਿਓ।
ਪੱਖੋਂ ਕਲਾਂ ਗਏ ਹੋਏ ਆ, ਅੱਠ ਨੂੰ ਮੁੜਨਗੇ।
ਉਹ ਤੇ ਤੁਹਾਨੂੰ ਹੁਣ ਤੁਹਾਨੂੰ ਤਾਂ ਪਤਾ ਹੀ ਹੋਊ ਕਿ ਭਾਪੇ ਦਾ ਜਾਤੀ ਸਰਟੀਫਿਕੇਟ ਹੋਰ ਕਿਸੇ ਪਰਿਵਾਰ ਦਾ ਬਣੇ ਹੋਊ ਤੇ ਬਿਨਾਂ ਜਾਤੀ ਸਰਟੀਫਿਕੇਟ ਤੋਂ ਤੁਰੇ ਫਿਰਦੇ ਹੋ ਹੈਂ?
ਮੈਨੂੰ ਨਾ ਪਤਾ ਨਹੀਂ ਪਾ ਮੈਨੂੰ ਤਾਂ ਪਤਾ ਨਹੀਂ ਪੁੱਤ।
ਭੋਲੇ ਨੂੰ ਤਾਂ ਪਤਾ ਹੀ ਹੋਊਗਾ।
ਫਿਰ ਦੇ ਦੇਖ ਲਾਂਗੇ, ਭੋਲੇ ਨੂੰ ਪਤਾ ਹੈਗਾ।
ਪਤਾ ਮੇਰਾ ਤਾਂ ਆਪਣੀ ਨਹੀਂ ਬਣਿਆ, ਪਾਪੇ ਦਾ ਮੈਨੂੰ ਵੀ ਪਤਾ ਕਹਿੰਦਾ।
ਫਿਰ ਐਂ ਕਰ ਭਾਲ ਲੈਨੇ ਆ, ਹੌਲੀ ਹੌਲੀ ਕਿਸੇ ਤੋਂ ਭਾਲ ਲੈਨੇ ਆ ਜੇ ਹੋਇਆ।
ਇਹਨਾਂ ਨੇ ਵਿਚਾਰਿਆਂ ਨੇ ਮੋੜਨਾ, ਤੁਸੀਂ ਹੌਲੀ ਹੌਲੀ ਭਾਲਦੇ ਫਿਰੋਗੇ। ਇਹ ਡਿਊਟੀ ਮੈਨ ਬੰਦੇ ਬੈਠੇ ਨੇ, ਉਹਨਾਂ ਨੇ ਵਿਚਾਰਿਆਂ ਨੇ ਵਾਪਸ ਰਿਪੋਰਟਾਂ ਦੇਣੀਆਂ ਨੇ, ਤੁਸੀਂ ਭਾਲਦੇ ਫਿਰੋਗੇ।
ਫੋਨ ਕਰ ਜਾਤੀ certificate
ਜਾਂ ਤੇ ਉਹ ਬਟਾ ਉਹ ਤੱਕ ਵੀ ਭੋਲਾ ਤਾਂ ਹੁਣ ਭੋਲੇ ਨੂੰ ਪਤਾ, ਉਹਦੇ ਆਏ ਤਾਂ ਦੱਸ ਦਾਂਗੇ।
ਆ ਭੋਲਾ ਹੁਣ ਬੋਲਦਾ ਤਾਂ ਸੀਗਾ।
ਹੋਰ
ਹਾਂ, ਹੁਣ ਭੋਲਾ ਬੋਲਦਾ ਨਹੀਂ ਸੀਗਾ?
ਭੋਲਾ ਹੈ ਨਹੀਂ ਘਰੇ।
ਆ ਬੋਲਦਾ ਤਾਂ ਸੀਗਾ ਹੁਣ।
ਚਲੋ
ਗੱਲ ਤਾਂ ਪਹਿਲਾਂ ਭੋਲੇ ਨਹੀਂ ਕਰੀ ਮੈਨੂੰ।
ਬੋਲਦਾ ਤਾਂ ਹੈਗਾ ਪਾਪਾ ਜੀ ਇਹਦਾ।
ਉਹ ਆ ਭੋਲਾ ਵੀ ਨਹੀਂ, ਉਹ ਵੀ ਨਹੀਂ ਹੈਗਾ, ਪੱਖੋਂ ਭੋਲ ਤੇ ਗਿਆ ਤੇ ਪਾਪਾ।
ਗੱਲ ਦੇਖੀ, ਉਹ ਗੱਲ ਕਰਕੇ ਹਟਿਆ।
ਉਹ ਗੱਲ ਉਹ ਮੇਰੇ ਨਾਲ ਕਰਕੇ ਅੜਿਆ, ਉਹ ਭ- ਭੋਲਾ ਵੀ ਨਹੀਂ ਘਰੇ ਦਾ, ਐਵੇਂ ਝੂਠ ਬੋਲੀ ਜਾਂਦੇ ਪਾ ਕੇ ਗਾਤਰੇ।
ਕੱਟ ਤਾ।
ਇਹਨਾਂ ਦਾ ਫਾਇਦਾ ਕੀ ਆ ਪਾਉਣ ਦਾ? ਹੁਣ ਤਾਂ ਉਹਨੇ ਮੈਨੂੰ ਜੀਜਾ ਜੀ ਕਿਹਾ, ਸਤਿ ਸ੍ਰੀ ਅਕਾਲ।
ਉਹ ਕਹਿੰਦਾ ਸਾਨੂੰ ਤਾਂ ਪਤਾ ਨਹੀਂ ਹੈਗਾ, ਕਹਿੰਦਾ ਇਹ ਕਹੀ ਜਾਂਦੇ।
ਚਲ ਠੀਕ ਹੈ ਜੀ। ਆ ਲੈ ਬਾਈ, ਇਹਨਾਂ ਜ਼ਰੂਰੀ ਲੱਗੀ।
ਮੈਨੂੰ ਵੀ ਨਹੀਂ ਪਤਾ ਵੀ ਜੇ ਹੁੰਦਾ ਜੇ ਕੋਈ ਚੀਜ਼।
ਨਹੀਂ ਇਹ ਹੋਈ।